ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੇ ਡੇਲੀ ਆਉਣ ਵਾਲੇ ਵੀਡੀਓ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਵੀ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇ। ਕਿ ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ ਦੇ ਵਿੱਚ, ਕਿਸੇ ਵੀ ਫੈਬਰਿਕ ਦੇ ਵਿੱਚ, ਸਾਰੀ ਡਿਟੇਲ ਸਾਨੂੰ ਆਪਣੇ WhatsApp ਤੇ ਭੇਜ ਕੇ ਤੁਸੀਂ ਸੇਮ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਣੇ ਅੱਜ ਵਾਲੇ ਸੂਟ ਨੇਗੇ, ਸਾਰੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏਂਗੇ। ਮਸ਼ੀਨ ਵਰਕ ਦੇ ਵਿੱਚ ਸੂਟ ਨੇ, ਵਧੀਆ ਨਵੇਂ ਡਿਜ਼ਾਈਨ ਨਾਲ ਵੀ ਆਪਣੇ ਤਿਆਰ ਕਰਵਾਏ ਹੋਏ ਨੇਗੇ, ਵਧੀਆ ਫੈਬਰਿਕ ਦੇ ਉੱਪਰ ਰੈਡੀ ਕਰਵਾਏ ਨੇ। ਫੈਬਰਿਕ ਦੀ ਸਿਲੈਕਸ਼ਨ ਜਿਹੜੀ ਉਹ ਤੁਹਾਡੀ ਆਪਣੀ ਹੀ ਹੋਊਗੀ, ਤੁਸੀਂ ਫੈਬਰਿਕ ਆਪਣੀ ਪਸੰਦ ਦੇ ਅਨੁਸਾਰ ਕੋਈ ਵੀ ਕਰਵਾ ਸਕਦੇ ਹੋ। ਵਰਕ ਤੁਸੀਂ ਦੇਖ ਕੇ ਆਪਣਾ ਸੇਮ ਡਿਜ਼ਾਈਨ ਤਿਆਰ ਕਰਵਾ ਕੇ ਲੈ ਸਕਦੇ ਹੋ, ਕਿਉਂਕਿ ਹਰ ਇੱਕ ਤਰ੍ਹਾਂ ਦੀ ਫੈਬਰਿਕ ਵੀਅਰ ਕਰਨ ਦਾ ਆਪਣਾ ਆਪਣਾ ਹਨਾ ਵੀ ਹੈਬਿਟ ਹੁੰਦੀ ਹੈ ਕਿ ਕੋਈ ਆਪਣੇ ਸਿੰਥੈਟਿਕ ਫੈਬਰਿਕ ਵੀ ਵੀਅਰ ਕਰ ਲੈਂਦਾ, ਕਿਸੇ ਨੂੰ ਸੂਟ ਨਹੀਂ ਹੁੰਦੀ ਸਿੰਥੈਟਿਕ ਫੈਬਰਿਕ, ਕੋਈ ਆਪਣੀ ਕਾਟਨ ਹੀ ਵੀਅਰ ਕਰਦਾ, ਕੋਈ ਮਸਲੀਨ ਨੂੰ ਜ਼ਿਆਦਾ ਪਸੰਦ ਕਰਦਾ, ਕੋਈ ਜਾਰਜਟ ਨੂੰ ਜ਼ਿਆਦਾ ਪਸੰਦ ਕਰਦਾ। ਤੇ ਜਿਸੇ ਵੀ ਤੁਹਾਡੇ ਅਕੋਰਡਿੰਗ ਜੋ ਤੁਹਾਨੂੰ ਫੈਬਰਿਕ ਪਸੰਦ ਹੋਊਗੀ, ਤੁਸੀਂ ਉਹੀ ਫੈਬਰਿਕ ਦੱਸ ਕੇ ਆਪਣਾ ਡਿਜ਼ਾਈਨ ਜਿਹੜਾ ਸੇਮ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ ਇੰਸਟਾ ਤੇ ਜ਼ਰੂਰ ਫੋਲੋ ਕਰੋ, Sandhu Boutique Kotduna ਨਾਮ ਤੇ ਸਾਡੀ ਇੰਸਟਾ ਆਈਡੀ ਹੈ। ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਦਿਖਾਉਣੇ ਆਪਾਂ ਤੁਹਾਨੂੰ ਆਪਣੇ ਅੱਜ ਵਾਲੇ ਸੂਟ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਇਹ ਆਪਣਾ ਟੈਬੀ ਸਿਲਕ ਤੇ ਰੈਡੀ ਹੋਗਾ, ਟੈਬੀ ਸਿਲਕ ਦੀ ਇਹਦੀ ਫੈਬਰਿਕ ਹੈਗੀ ਤੇ ਇਹ ਆਪਣਾ ਜਿਹੜਾ ਗ੍ਰੀਨ ਜਿਹਾ ਕਲਰ ਹੈਗਾ, ਪਿਸਤਾ ਗ੍ਰੀਨ ਜਿਹਾ ਕਲਰ ਹੈਗਾ। ਤੇ ਇਹ ਆਪਣੇ ਏਦਾਂ ਰੈਡੀ ਕਰਵਾਇਆ ਹੋਇਆ। ਇਹ ਚਾਕਾਂ ਵਾਲਾ ਡਿਜ਼ਾਈਨ ਹੈਗਾ ਆਪਣਾ ਮਸ਼ੀਨ ਵਰਕ ਦੇ ਵਿੱਚ। ਹਾਂਜੀ, ਫੋਨ ਦੇ ਵਿੱਚ ਇਹ ਸ਼ਾਇਦ ਸਹੀ ਕਲਰ ਨਹੀਂ ਆਉਂਦਾ ਹੋਊ, ਕਿਉਂਕਿ ਇਹੋ ਜਿਹੇ ਜਿਹੜੇ ਕਲਰ ਹੁੰਦੇ ਨੇਗੇ ਉਹ ਜ਼ਿਆਦਾ ਡਾਰਕ ਆਉਂਦੇ ਹੁੰਦੇ ਨੇ ਜਾਂ ਬਿਲਕੁਲ ਲਾਈਟ ਆ ਜਾਂਦੇ ਨੇ ਕੈਮਰੇ ਦੇ ਵਿੱਚ। ਇਹ ਕੰਚਈ ਜਿਹੜਾ ਆਪਣਾ ਗ੍ਰੀਨ ਜਿਹਾ ਸ਼ੇਡ ਕਹਿੰਦੇ ਹੁੰਦੇ ਆਪਾਂ, ਸੋਹਣਾ ਜਿਹਾ ਕਲਰ ਕਹਿੰਦੇ ਹੁੰਦੇ, ਰਾਮਾ ਗ੍ਰੀਨ ਜਿਹਾ, ਉਹ ਵਾਲਾ ਕਲਰ ਹੈਗਾ, ਬਹੁਤ ਸੋਹਣਾ ਕਲਰ ਹੈਗਾ। ਤੇ ਆਹ ਵਾਲਾ ਦੇਖੋ, ਇਹ ਚਾਕਾਂ ਦੇ ਉੱਪਰ ਮਸ਼ੀਨ ਵਰਕ ਦੇ ਨਾਲ ਤਿਆਰ ਆ। ਇਹ ਤੁਸੀਂ ਸਾਡਾ ਜਿਹੜਾ ਵਰਕ ਆ ਅਣਗਿਣਤ ਸੂਟਾਂ ਦੇ ਉੱਪਰ ਦੇਖਿਆ ਹੋਊਗਾ। ਇਹ ਬਲੂ ਕਲਰ ਤੇ ਵੀ, ਬਲੂ ਕਲਰ ਦੇ ਵਿੱਚ ਇੱਕ ਸਾਡਾ ਸੇਮ ਰੈਡੀ ਵੀ ਹੋ ਰਿਹਾ ਹੈਗਾ। ਤੇ ਇਹ ਤੁਸੀਂ ਸਾਡਾ ਜਾਰਜੱਟ ਤੇ ਵੀ, ਪਸ਼ਮੀਨੇ ਤੇ ਵੀ, ਪਤਾ ਨਹੀਂ ਇਹ ਕਿੱਥੇ ਕਿੱਥੇ ਬਣਿਆ ਹੈਗਾ। ਇਹ ਵੀ ਬਲੈਕ ਸੂਟ ਦੇ ਵਾਂਗ ਕਾਫੀ ਆਪਣਾ ਚੱਲਿਆ ਪਿਆ ਹੈਗਾ। ਦੇਖੋ, ਇਹ ਆਪਣਾ ਨੈਕ ਤੇ ਵਗੈਰਾ ਤੇ ਕੋਈ ਵਰਕ ਨਹੀਂ ਕਰਵਾਇਆ ਤੇ ਬਾਹਾਂ ਦੇ ਉੱਪਰ ਵਰਕ ਆਊਗਾ। ਆਹ ਵਾਲਾ ਵਰਕ ਹੈ ਜਿਹੜਾ ਬਾਹਾਂ ਦੇ ਉੱਪਰ ਆਊਗਾ। ਤੇ ਨਾਲ ਇਹਦੇ ਪਿਓਰ ਚਨੂਨ ਦਾ ਆਪਾਂ ਨੇ ਦੁਪੱਟਾ ਤਿਆਰ ਕਰਾਇਆ, ਕਮਲ ਚਨੂਨ ਦਾ, ਕਮਲ ਚਨੂਨ ਦਾ ਦੁਪੱਟਾ ਹੈਗਾ। ਤੇ ਦੇਖੋ ਏਦਾਂ ਇਹਦੀ ਸਾਰੀ ਟਾਈ ਡਾਈ ਹੋਈ ਹੋਈ ਹੈ। ਬਹੁਤ ਸੋਹਣਾ ਆਪਣਾ ਸੂਟ ਆ, ਦੁਪੱਟਾ ਹੈਗਾ, ਕਿੰਨਾ ਸੋਹਣਾ ਦੇਖੋ ਤਿਆਰ ਹੋਇਆ ਹੈਗਾ। ਬਾਕੀ ਜਿਹੜੀ ਫੈਬਰਿਕ ਦੀ ਸਿਲੈਕਸ਼ਨ ਆ ਉਹ ਤੁਹਾਡੀ ਆਪਣੀ ਹੋ ਸਕਦੀ ਹੈਗੀ, ਤੁਸੀਂ ਆਪਣੀ ਜਿਵੇਂ ਤੁਹਾਨੂੰ ਪਸੰਦ ਹੋਏ ਉਵੇਂ ਕਰਵਾ ਸਕਦੇ ਹੋ। ਬਹੁਤ ਸੋਹਣਾ ਖੂਬਸੂਰਤ ਜਿਹਾ ਡਿਜ਼ਾਈਨ ਆਪਣਾ ਮਸ਼ੀਨ ਵਰਕ ਦੇ ਵਿੱਚ। ਸੇਮ ਕਰਵਾਉਣਾ ਸੇਮ ਕਰਵਾ ਸਕਦੇ ਹੋਗੇ, ਅਗਲਾ ਡਿਫਰੈਂਟ ਵਰਕ ਦੇ ਨਾਲ ਤੇ ਡਿਫਰੈਂਟ ਫੈਬਰਿਕ ਦੇ ਨਾਲ ਤੁਸੀਂ ਕਰਵਾਉਣਾ ਉੱਦਾਂ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣਾ ਖੂਬਸੂਰਤ ਆਪਣਾ ਵਧੀਆ ਇਹ ਪਾਰਟੀ ਵੀਅਰ ਜਿਹਾ ਵਰਕ ਹੈਗਾ। ਤੁਸੀਂ ਸਿੰਥੈਟਿਕ ਫੈਬਰਿਕ ਤੇ ਵੀ, ਆਪਣਾ ਗਰਮੀਆਂ ਵਾਲੇ ਮਸਲੀਨ ਵਗੈਰਾ ਤੇ ਵੀ ਕਿਵੇਂ ਮਰਜ਼ੀ ਕਰਵਾ ਲਓ। ਹਾਂਜੀ, ਜਿਹੜਾ ਨੈਕਸਟ ਸੂਟ ਆਪਣਾ ਇਹ ਬਲੈਕ ਕਲਰ ਦਾ ਹੈਗਾ।
ਬਲੈਕ ਜਾਰਜੱਟ ਦੇ ਉੱਪਰ ਰੈਡੀ ਕਰਵਾਇਆ ਆਪਾਂ ਨੇ। ਬਹੁਤ ਸੋਹਣਾ ਡਿਜ਼ਾਈਨ ਆ ਇਹ ਆਪਣਾ। ਪਹਿਲਾਂ ਵੀ ਤੁਹਾਨੂੰ ਕਾਫੀ ਵਾਰ ਇਹ ਡਿਜ਼ਾਈਨ ਆਪਾਂ ਦਿਖਾ ਚੁੱਕੇ ਆਂਗੇ। ਅਲੱਗ-ਅਲੱਗ ਫੈਬਰਿਕ ਤੇ ਬਣਿਆ ਹੋਇਆ ਹੈਗਾ। ਕਾਫੀ ਸੋਹਣਾ ਡਿਜ਼ਾਈਨ ਆਪਣਾ ਇਹ। ਇਹ ਵੀ ਮਸ਼ੀਨ ਵਰਕ ਦੇ ਵਿੱਚ ਰੈਡੀ ਹੈਗਾ, ਬਲੈਕ ਕਲਰ ਦੇ ਉੱਪਰ ਆਪਣਾ ਰੈਡੀ ਹੈ। ਇਹ ਵਾਲਾ ਡਿਜ਼ਾਈਨ ਹੈ ਇਹ। ਨੀਚੇ ਜਿਹੜਾ ਆਪਣਾ ਜਰੀ ਦੇ ਨਾਲ ਕੱਟ ਵਰਕ ਹੋਇਆ ਹੈਗਾ ਤੇ ਉਸ ਤੋਂ ਬਾਅਦ ਇੱਕ ਸ਼ਾਰਟ ਫਲਾਰ ਆ ਗਿਆ, ਇੱਕ ਆਪਣਾ ਇੱਧਰ ਘੇਰੇ ਦੇ ਉੱਪਰ ਵੱਡਾ ਫਲਾਰ ਆ ਗਿਆ। ਬਾਕੀ ਦੋ ਤਿੰਨ ਦੇ ਉੱਪਰ ਆਉਣਗੇ, ਨੈਕ ਤੱਕ ਆਉਣਗੇ। ਕਾਫੀ ਸੋਹਣੀ ਜੀ ਖੂਬਸੂਰਤ ਜਿਹੀ ਡਿਜ਼ਾਈਨਿੰਗ ਹੈ। ਕਾਫੀ ਚੱਲਿਆ ਹੋਇਆ ਡਿਜ਼ਾਈਨ ਆ ਸਾਡਾ ਇਹ ਸਦਾ ਬਹਾਰ। ਕਾਫੀ ਸਾਰੇ ਆਪਣੇ ਜਿੰਨੇ ਵੀ ਫੈਬਰਿਕ ਨੇ ਸਾਰੇ ਦੇ ਉੱਪਰ ਬਣਿਆ ਹੋਇਆ, ਪਸ਼ਮੀਨੇ ਵਗੈਰਾ ਤੇ ਆਪਣਾ ਤੇ ਕੈਮਰਿਕ ਕਾਟਨ ਵਗੈਰਾ ਤੇ ਸਾਰਾ ਤੇ ਆਪਣਾ ਇਹ ਡਿਜ਼ਾਈਨ ਰੈਡੀ ਹੋਇਆ ਹੈਗਾ। ਤੁਸੀਂ ਆਪਣਾ ਪਾਰਟੀ ਵੇਅਰ ਸੂਟ ਵੀ ਇੱਦਾਂ ਰੈਡੀ ਕਰਵਾ ਸਕਦੇ ਹੋ। ਜੇ ਆਪਣਾ ਡੇਲੀ ਵੇਅਰ ਸੂਟ ਤੁਸੀਂ ਰੈਡੀ ਕਰਵਾਉਣਾ ਤਾਂ ਇਹਦੇ ਵਿੱਚੋਂ ਕੋਈ ਵੀ ਆਪਣੀ ਡਿਜ਼ਾਈਨਿੰਗ ਕੱਟ ਸਕਦੇ ਹੋ। ਜ਼ਰੂਰੀ ਨਹੀਂ ਹੈਗਾ ਤੁਸੀਂ ਸਾਰਾ ਡਿਜ਼ਾਈਨ ਰੈਡੀ ਕਰਵਾਉਣਾ, ਤੁਸੀਂ ਨੀਚੇ ਵਾਲਾ ਇਕੱਲਾ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ। ਜੇਕਰ ਤੁਸੀਂ ਸਾਨੂੰ ਸ਼ੁਰੂ ਤੋਂ ਲੈ ਕੇ ਦੇਖ ਰਹੇ ਹੋਗੇ ਨਾ, ਸਾਡੇ ਪੁਰਾਣੇ ਵੀਡੀਓ ਤੁਸੀਂ ਦੇਖ ਰਹੇ ਹੋ, ਤੁਹਾਨੂੰ ਕਾਫੀ ਸਾਰੀ ਡਿਜ਼ਾਈਨਿੰਗ ਸਾਡੀ ਇਹ ਕੱਟੀ ਹੋਈ ਵੀ ਰੈਡੀ ਮਿਲੂਗੀ ਤੁਹਾਨੂੰ। ਕਾਫੀ ਸਾਰੇ ਸੂਟ ਸਾਡੇ ਇਕੱਲੀ ਆਹ ਵਾਲੀ ਡਿਜ਼ਾਈਨਿੰਗ ਨਾਲ ਵੀ ਤਿਆਰ ਹੋਏ ਹੋਏ ਨੇ, ਕਈ ਆਪਣੇ ਦੋ ਫਲਾਰ ਦੇ ਨਾਲ ਰੈਡੀ ਹੋਏ ਹੋਏ ਨੇਗੇ, ਕਈ ਆਪਣੇ ਸਾਰੇ ਆਪਣਾ ਜਿਵੇਂ ਆਪਣਾ ਬਣਿਆ ਹੋਇਆ ਸਾਰਾ ਉਵੇਂ ਰੈਡੀ ਹੋਏ ਹੋਏ ਨੇ। ਦੇਖੋ, ਇਹਦੀ ਬਾਂਹ ਦੇ ਉੱਪਰ ਵੀ ਆਹ ਵਾਲਾ ਡਿਜ਼ਾਈਨ ਹੈਗਾ, ਕੱਟ ਵਰਕ ਆ ਤੇ ਆਪਣਾ ਫਲਾਰ ਆ ਜਾਊਗਾ। ਇਹਦੀ ਬਾਟਮ ਤੇ ਵੀ ਵਰਕ ਹੈਗਾ। ਇਹਦੀ ਬਾਟਮ ਤੇ ਦੇਖੋ ਇਦਾਂ ਵਰਕ ਆ ਜਾਊਗਾ, ਜਿਵੇਂ ਘੇਰੇ ਦੇ ਉੱਪਰ ਵਰਕ ਹੈਗਾ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਆਪਣਾ, ਇਹ ਪਿਓਰ ਚਨੂਨ ਦਾ ਆਪਾਂ ਨੇ ਤਿਆਰ ਕਰਵਾਇਆ ਹੈਗਾ। ਪਿਓਰ ਚਨੂਨ ਦਾ ਦੁਪੱਟਾ ਹੈਗਾ। ਦੇਖੋ, ਆਪਣਾ ਕਲਰਫੁਲ ਦੁਪੱਟਾ ਹੋਇਆ ਹੈਗਾ ਤਿਆਰ ਇਹ ਇਦਾਂ। ਫੋਰ ਸਾਈਡ ਆਪਣਾ ਕਲਰਫੁਲ ਤਿਆਰ ਹੈਗਾ ਤੇ ਆਪਾਂ ਇਹਨੂੰ ਗੋਲਡਨ ਜਿਹੇ ਗੋਟੇ ਦੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੈ। ਬਹੁਤ ਸੋਹਣਾ ਜਿਹਾ ਖੂਬਸੂਰਤ ਜਿਹਾ ਆਪਣਾ ਸੂਟ ਉਹ ਬਣ ਕੇ ਤਿਆਰ ਹੋਇਆਗਾ। ਅਗਰ ਤੁਸੀਂ ਆਪਣਾ ਸੇਮ ਤਿਆਰ ਕਰਵਾਉਣਾ, ਸੇਮ ਕਰਵਾ ਸਕਦੇ ਹੋਗੇ। ਡਿਫਰੈਂਟ ਕਲਰ ਤੇ ਡਿਫਰੈਂਟ ਵਰਕ ਦੇ ਨਾਲ, ਡਿਫਰੈਂਟ ਫੈਬਰਿਕ ਦੇ ਨਾਲ ਆਪਣਾ ਉੱਦਾਂ ਵੀ ਰੈਡੀ ਕਰਵਾ ਸਕਦੇ ਹੋਗੇ। ਹਾਂਜੀ, ਜਿਹੜਾ ਆਪਣਾ ਇਹ ਵਾਲਾ ਸੂਟ ਆਪਾਂ ਨੇ ਤਿਆਰ ਕਰਵਾਇਆਗਾ, ਇਹ ਸੂਟ ਆਪਾਂ ਨੇ ਮਸਲੀਨ ਫੈਬਰਿਕ ਤੇ ਰੈਡੀ ਕਰਵਾਇਆਗਾ। ਮਸਲੀਨ ਦੀ ਫੈਬਰਿਕ ਆ ਤੇ ਮਸਟਰਡ ਇਹਦਾ ਕਲਰ ਹੈਗਾ, ਜਿਹੜਾ ਯੈਲੋ ਮਸਟਰਡ ਕਲਰ ਹੁੰਦਾਗਾ ਉਹ ਵਾਲਾ ਕਲਰ ਆ ਤੇ ਮਸ਼ੀਨ ਵਰਕ ਚ ਆਪਾਂ ਨੇ ਤਿਆਰ ਕਰਵਾਇਆ। ਦੇਖੋ, ਇਹ ਮਸ਼ੀਨ ਵਰਕ ਚ ਰੈਡੀ ਆ ਆਪਣਾ, ਮਸਲੀਨ ਦੀ ਫੈਬਰਿਕ ਆ, ਯੈਲੋ ਮਸਟਰਡ ਕਲਰ ਹੈ ਇਹਦਾ। ਇਹਦੇ ਚਾਕਾਂ ਦੇ ਉੱਪਰ ਇਦਾਂ ਵਰਕ ਆਊਗਾ। ਨੇੜੇ ਕੈਮਰਾ ਕਰਕੇ ਆਪਾਂ ਤੁਹਾਨੂੰ ਸਾਰਾ ਵਰਕ ਦਿਖਾ ਦਿੰਦੇ ਹਾਂ। ਬਿਲਕੁਲ ਨਵਾਂ ਡਿਜ਼ਾਈਨ ਹੈਗਾ ਆਪਣਾ ਇਹ। ਦੇਖੋ, ਚਾਕਾਂ ਦੇ ਉੱਪਰ ਵਰਕ ਆਇਆ ਆਪਣਾ ਇਦਾਂ ਤੇ ਜਿਹੜਾ ਵਿੱਚ ਮਿਰਰ ਆ, ਕਾਗਜ਼ੀ ਮਿਰਰ ਆ, ਉਹ ਯੂਜ਼ ਕੀਤਾ ਗਿਆ ਹੈਗਾ ਇਦਾਂ। ਦੇਖੋ, ਬਾਕੀ ਘੇਰੇ ਵਗੈਰਾ ਤੇ ਆਪਾਂ ਨੇ ਲੇਸ ਹੀ ਲਗਵਾਈ ਹੈਗੀ ਤੇ ਇਹ ਚਾਕਾਂ ਤੇ ਵਰਕ ਆ ਗਿਆ। ਇਹਦੇ ਗਲੇ ਦਾ ਵਰਕ ਆ, ਦੇਖੋ ਬਹੁਤ ਸੋਹਣਾ ਗਾ ਇਹਦਾ ਗਲੇ ਦਾ ਵਰਕ ਬਣਿਆ ਹੋਇਆ ਹੈਗਾ ਤੇ ਇਹਦੀ ਬਾਂਹ ਦੇ ਉੱਪਰ ਵਰਕ ਆਊਗਾ। ਇਹੀ ਵਰਕ ਸੇਮ ਤੁਸੀਂ ਅਸੀਂ ਨਾ ਪਹਿਲਾਂ ਇਹ ਪ੍ਰਿੰਟਡ ਸੂਟ ਦੇ ਉੱਪਰ ਰੈਡੀ ਕਰਵਾਇਆ ਸੀ। ਇਹ ਵਾਲਾ ਵਰਕ ਤੁਸੀਂ ਦੇਖਿਆ ਹੋਊਗਾ ਪਹਿਲਾਂ। ਇਹ ਹੁਣ ਆਪਾਂ ਨੇ ਪਲੇਨ ਸੂਟ ਤੇ ਕਰਵਾਇਆ ਹੈਗਾ। ਦੇਖੋ, ਬਹੁਤ ਸੋਹਣਾ ਸੂਟ ਆਪਣਾ ਬਣ ਕੇ ਤਿਆਰ ਹੋਇਆ ਹੈਗਾ। ਨੈਕ ਦਾ ਵਰਕ ਹੈਗਾ, ਚਾਕਾਂ ਦਾ ਵਰਕ ਆ, ਬਾਹਾਂ ਦਾ ਵਰਕ ਆ ਤੇ ਵਾਈਟ ਲੇਸ ਨਾਲ ਆਪਾਂ ਸਾਰੇ ਫਿਨਿਸ਼ਿੰਗ ਦਵਾਤੀ ਸੂਟ ਨੂੰ ਐਦਾਂ ਵਾਈਟ ਲੇਸ ਦੇ ਨਾਲ। ਦੇਖੋ, ਇਹਦੀ ਬਾਟਮ ਤੇ ਕੋਈ ਵਰਕ ਨਹੀਂ ਹੈਗਾ। ਬਾਟਮ ਇਹਦੀ ਆਪਾਂ ਇਦਾਂ ਪਲੇਨ ਹੀ ਰੱਖੀ ਹੈਗੀ। ਤੁਸੀਂ ਆਹੀ ਵਰਕ ਜਿਹੜਾ ਸੇਮ ਇਹ ਬਾਟਮ ਤੇ ਕਰਵਾ ਸਕਦੇ ਹੋ। ਬਾਂਹ ਵਾਲਾ ਸੇਮ ਵਰਕ ਇਹਦਾ ਬਾਟਮ ਤੇ ਹੋ ਜਾਊਗਾ। ਨਾਲ ਇਹਦੇ ਸੁਪਰ ਨੈਟ ਦਾ ਦੁਪੱਟਾ ਹੈਗਾ ਤੇ ਵਾਈਟ ਲੇਸ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ ਇਦਾਂ ਸੁਪਰ ਨੈਟ ਦਾ ਦੁਪੱਟਾ ਤੇ ਵਾਈਟ ਲੇਸ ਨਾਲ ਆਪਾਂ ਫਿਨਿਸ਼ਿੰਗ ਦੇਤੀ। ਤੁਸੀਂ ਆਪਣੇ ਫੈਬਰਿਕ ਕੋਈ ਵੀ ਸਿਲੈਕਟ ਕਰ ਸਕਦੇ ਹੋ, ਕਲਰ ਕੋਈ ਵੀ ਲੈ ਸਕਦੇ ਹੋ। ਇਹ ਮਸਲੀਨ ਤੇ ਰੈਡੀ ਹੈ, ਤੁਸੀਂ ਮੈਲਬਰੀ ਤੇ ਵੀ ਕਰਵਾ ਸਕਦੇ ਹੋ, ਕੈਮਰਿਕ ਤੇ ਵੀ, ਲਿਨਨ ਕਾਟਨ ਤੇ, ਤੇ ਕਾਫੀ ਆਪਣੇ ਰਾਮਟੈਕਸ ਕਾਟਨ ਵਗੈਰਾ ਹਨਾ, ਸੈਲਫ ਲਾਈਨਿੰਗ ਵਾਲੇ ਤੇ ਆਪਣੇ ਵਿੱਚ ਵਾਈਟ ਲਾਈਨਿੰਗ ਵਾਲੇ, ਵਾਈਟ ਲਾਈਨਾਂ ਨਾਲ ਹਨਾ ਜਿਹੜੇ ਸੂਟ ਨੇ ਕਾਫੀ ਆਏ ਹੋਏ ਨੇਗੇ। ਤੁਸੀਂ ਕਿਸੇ ਤੇ ਵੀ ਆਪਣਾ ਇਹ ਸੂਟ ਡਿਜ਼ਾਈਨ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਵੈਸੇ ਇਹ ਬਣਿਆ ਹੋਇਆ ਪ੍ਰਿੰਟਡ ਸੂਟ ਤੇ ਵੀ ਬਹੁਤ ਸੋਹਣਾ ਲੱਗਦਾ, ਤੁਸੀਂ ਇਹ ਪ੍ਰਿੰਟ ਤੇ ਵੀ ਆਪਣਾ ਸਿਲੈਕਟ ਕਰ ਸਕਦੇ ਹੋਗੇ, ਡਿਜ਼ਾਈਨ ਜਿਹੜਾ ਬਣਵਾ ਕੇ ਲੈ ਸਕਦੇ ਹੋ। ਬਹੁਤ ਸੋਹਣੀ ਪਿਆਰੀ ਡਿਜ਼ਾਈਨਿੰਗ ਹੈ ਜਿਹੜੀ ਆਪਣੀ ਇਹ ਤਿਆਰ ਹੋਈ ਹੋਈ ਹੈਗੀ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਤਿਆਰ ਹੈਗਾ ਮੈਲਬਰੀ ਤੇ, ਮੈਲਬਰੀ ਤੇ ਰੈਡੀ ਕਰਵਾਇਆ ਆਪਾਂ ਨੇ। ਬਹੁਤ ਸੋਹਣਾ ਇਹਦਾ ਜਿਹੜਾ ਡਾਰਕ ਪੀਚ ਜਿਹਾ ਕਲਰ ਹੁੰਦਾ ਹੈਗਾ, ਪੀਚ ਨਾਲੋਂ ਵੀ ਹਟ ਕੇ ਜਿਹਾ ਹੁੰਦਾ, onion shade, pink onion shade ਹੈਗਾ ਇਹ। ਬਹੁਤ ਸੋਹਣਾ ਕਲਰ ਹੈਗਾ। ਦੇਖੋ, ਮੈਲਬਰੀ ਦਾ ਆਪਾਂ ਨੇ ਜਿਹੜਾ ਇਹ ਤਿਆਰ ਕਰਵਾਇਆ ਹੈਗਾ। ਦੇਖੋ, ਆਲ ਓਵਰ ਸੂਟ ਆਪਣਾ ਇਹ ਮੈਲਬਰੀ ਤੇ ਰੈਡੀ ਕਰਵਾਇਆ। ਬਹੁਤ ਸੋਹਣਾ ਦੇਖੋ ਇਹਦਾ ਡਿਜ਼ਾਈਨ ਆਪਣਾ ਤਿਆਰ ਹੋਇਆ ਹੈਗਾ। ਜਿਹੜਾ ਨੀਚੇ ਦੇਖੋ ਆਪਣੇ ਆਹ ਤੁਹਾਨੂੰ ਦਿਖ ਰਿਹਾ ਹੈਗਾ ਗ੍ਰੀਨ ਜਿਹੇ ਸ਼ੇਡ ਦੇ ਵਿੱਚ, ਇਹ ਆਪਾਂ ਨੇ ਪੈਚ ਲਗਾ ਕੇ ਵਰਕ ਕਰਵਾਇਆ, ਪੈਚ ਲੱਗਿਆ ਹੋਇਆ ਹੈਗਾ, ਫਿਰ ਉਹਦੇ ਉੱਪਰ ਮਸ਼ੀਨ ਆਪਾਂ ਨੇ ਵਰਕ ਕਰਵਾਇਆ। ਤਿੰਨ ਫਲਾਵਰ ਬਣੇ ਹੋਏ ਨੇ ਇਹਦਾ ਘੇਰੇ ਦੇ ਉੱਪਰ। ਫਿਰ ਇਹਦੇ ਨੈਕ ਤੇ ਤਾਂ ਕੋਈ ਡਿਜ਼ਾਈਨ ਨਹੀਂ ਹੈਗਾ, ਨੈਕ ਦਾ ਡਿਜ਼ਾਈਨ ਨਹੀਂ ਹੈਗਾ, ਤੇ ਇਹਦੇ ਬਾਹਾਂ ਦਾ ਡਿਜ਼ਾਈਨ ਹੈਗਾ। ਦੇਖੋ ਇਹਦਾ ਪੈਚ ਲੱਗ ਕੇ ਹੀ ਬਾਹਾਂ ਤੇ ਡਿਜ਼ਾਈਨ ਹੋਇਆ ਹੈਗਾ। ਦੇਖੋ ਐਵੇਂ ਪੈਚ ਲੱਗਿਆ ਹੋਇਆ ਹੈਗਾ, ਫਿਰ ਆਹੀ ਉੱਪਰ ਇੱਕ ਜਿਹੜਾ ਫਲਾਵਰ ਬਣਾਇਆ ਹੋਇਆ ਹੈਗਾ ਐਵੇਂ। ਤੇ ਇਹ ਤੁਸੀਂ ਸਾਡਾ ਪਹਿਲਾ ਸੂਟ ਜਿਹੜਾ ਇਹ ਡਿਜ਼ਾਈਨ ਹੈਗਾ ਨਾ ਤੁਸੀਂ, ਇਹ ਆਪਾਂ ਮੈਚਿੰਗ 'ਚ ਬਣਾਇਆ ਸੀਗਾ। ਜਿਹੜਾ ਪੈਚ ਲੱਗਿਆ ਹੋਇਆ ਇਹਦੇ ਨਾਲ ਦੀ ਬਾਟਮ ਸੀਗੀ ਤੇ ਆਪਾਂ ਸਾਰਾ ਮਤਲਬ ਮੈਚਿੰਗ 'ਚ ਬਣਾਇਆ ਹੋਇਆ ਸੀ ਕੈਮਰਿਕ ਕਾਟਨ ਤੇ। ਇਹ ਕਸਟਮਰ ਨੇ ਜਿਹੜਾ ਆਪਣਾ ਇਹ ਆਲ ਓਵਰ ਰੱਖ ਲਿਆ ਸਾਰਾ ਸੂਟ, ਪੈਚ ਉਹੀ ਆਪਣਾ ਸੇਮ ਕਲਰ ਦਾ ਰੱਖਿਆ ਹੈਗਾ। ਨਾਲ ਇਹਦੇ ਸੁਪਰ ਨੈਟ ਦਾ ਦੁਪੱਟਾ ਹੈਗਾ। ਸੁਪਰ ਨੈਟ ਦਾ ਦੁਪੱਟਾ ਦੇਖੋ ਆਪਾਂ ਨੇ ਟਾਈ ਡਾਈ ਕਰਵਾਇਆ ਹੋਇਆ ਇਦਾਂ, ਸਾਰਾ ਟਾਈ ਡਾਈ ਹੋਇਆ ਹੈ ਸੁਪਰ ਨੈਟ ਦਾ ਦੁਪੱਟਾ। ਤੇ ਜਿਹੋ ਜਿਹਾ ਪੈਚ ਲੱਗਿਆ ਹੋਇਆ ਹੈਗਾ, ਪੈਚ ਨਾਲ ਦੀ ਲੇਸ ਨਾਲ ਆਪਾਂ ਨੇ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਦੇਖੋ ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਜਿਹੜਾ ਆਪਣਾ ਡਿਫਰੈਂਟ ਜਿਹਾ ਸੂਟ ਬਣ ਕੇ ਤਿਆਰ ਹੋਇਆ। ਗਰਮੀਆਂ ਦੇ ਵਿੱਚ ਇਹੋ ਜਿਹੇ ਕਲਰ ਵੀ ਤੇ ਇਹੋ ਜਿਹੇ ਵਰਕ ਵੀ ਬਹੁਤ ਸੋਹਣੇ ਲੱਗਦੇ ਨੇਗੇ। ਕਾਫੀ ਸੋਹਣੇ ਖੂਬਸੂਰਤ ਵਰਕ ਜਿਹੜੇ ਆਪਾਂ ਇਹ ਤਿਆਰ ਕਰਵਾਏ ਨੇ ਗਰਮੀਆਂ ਦੇ ਲਈ। ਤੁਸੀਂ ਆਪਣਾ ਕੈਮਰਿਕ ਤੇ ਕਰਵਾਉਣਾ, ਕੈਮਰਿਕ ਤੇ ਕਰਵਾ ਸਕਦੇ ਹੋ, ਮੈਚਿੰਗ ਕਰਵਾਉਣਾ, ਆਲ ਓਵਰ ਕਰਵਾਉਣਾ ਹਨਾ, ਜਿਵੇਂ ਤੁਹਾਡੀ ਪਸੰਦ ਆ। ਜੇ ਤੁਸੀਂ ਪ੍ਰਿੰਟਡ ਸ਼ਰਟ ਲੈ ਕੇ ਪਲੇਨ ਬਾਟਮ ਦੇ, ਪਲੇਨ, ਸੌਰੀ, ਪ੍ਰਿੰਟਡ ਸਲਵਾਰ ਦੇ ਨਾਲ ਤੇ ਪਲੇਨ ਆਪਣੀ ਲੈਣੀ ਤੁਸੀਂ ਸ਼ਰਟ, ਉਹਦੇ ਉੱਪਰ ਵੀ ਇਹ ਵਰਕ ਬਹੁਤ ਸੋਹਣਾ ਲੱਗੂਗਾ। ਸਲਵਾਰ ਨਾਲ ਦਾ ਦੇਖੋ ਜਿਹੜਾ ਪ੍ਰਿੰਟਡ ਸਲਵਾਰ ਹੋਊਗੀ, ਉਹ ਇੱਥੇ ਪੈਚ ਲੱਗ ਜੂਗਾ। ਜਿਹੜੇ ਸਾਰੇ ਇਹਦੇ ਵਿੱਚ ਪੈਚ ਦੇ ਵਿੱਚ ਕਲਰ ਹੋਣਗੇ, ਉਹਨਾਂ ਦੇ ਫਲਾਵਰ ਬਣ ਜਾਣਗੇ। ਬਹੁਤ ਸੋਹਣੀ ਚੀਜ਼ ਹੈ ਜਿਹੜੀ ਉਹ ਬਣ ਕੇ ਤਿਆਰ ਹੋਊਗੀ। ਤੁਸੀਂ ਉਦਾਂ ਵੀ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਬਹੁਤ ਸੋਹਣੀ ਪਿਆਰੀ ਤੇ ਖੂਬਸੂਰਤ ਡਿਜ਼ਾਈਨਿੰਗ ਹੈਗੀ। ਆਪਣਾ ਕਲਰ ਵਗੈਰਾ ਸਿਲੈਕਟ ਕਰਕੇ, ਫੈਬਰਿਕ ਸਿਲੈਕਟ ਕਰਕੇ ਕਿਸੇ ਤੇ ਵੀ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ, ਸਾਰੇ ਆਪਾਂ ਮਸ਼ੀਨ ਵਰਕ ਦੇ ਵਿੱਚ ਰੈਡੀ ਕਰਵਾਏ ਸੀਗੇ ਤੇ ਬਹੁਤ ਸੋਹਣੇ ਸੋਹਣੇ ਆਪਣੇ ਡਿਜ਼ਾਈਨ ਤਿਆਰ ਹੋਏ ਹੋਏ ਸੀਗੇ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਤੁਸੀਂ ਸੇਮ ਵੀ ਤਿਆਰ ਕਰਵਾ ਸਕਦੇ ਹੋ ਸੂਟ। ਅਗਰ ਤੁਸੀਂ ਆਪਣਾ ਡਿਫਰੈਂਟ ਫੈਬਰਿਕ ਦੇ ਨਾਲ, ਡਿਫਰੈਂਟ ਵਰਕ ਦੇ ਨਾਲ ਰੈਡੀ ਕਰਵਾਉਣਾ ਹੈ, ਉਹ ਤਾਂ ਵੀ ਆਪਣਾ ਰੈਡੀ ਕਰਵਾ ਕੇ ਲੈ ਸਕਦੇ ਹੋ। ਬਾਕੀ ਜਿਵੇਂ ਤੁਹਾਡੀ ਚੋਇਸ ਹੋਈ, ਆਪਣੀ ਸਿਲੈਕਸ਼ਨ ਕਰਕੇ ਤੁਸੀਂ ਸਾਨੂੰ WhatsApp ਤੇ ਭੇਜ ਸਕਦੇ ਹੋ ਤੇ ਸੇਮ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।